ਤੇ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਸਰਵਣ ਕਰ ਰਹੇ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤਖਤ ਦੀ ਰਚਨਾ ਕੀਤੀ। ਇਤਿਹਾਸ ਸਾਡਾ ਲਿਖਦਾ ਹੈ ਕਿ ਜਦੋਂ ਰਚਨਾ ਕਰਨ ਲੱਗੇ ਨਾ ਸਰਬ ਉੱਚ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਾਬੇ ਜੇਠੇ ਨੂੰ ਕਿਹਾ, ਬਾਬਾ ਜੇਠਾ ਜੀ, ਦਿੱਲੀ ਦਾ ਤਖਤ ਕਿੰਨਾ ਉੱਚਾ ਹੈ? ਤੇ ਉਹਨਾਂ ਕਿਹਾ, ਸਤਿਗੁਰੂ ਸੱਤ ਫੁੱਟ ਉੱਚਾ ਹੈ। ਤੇ ਮੇਰੇ ਚੋਜੀ ਪ੍ਰੀਤਮ ਨੇ ਉਸ ਦਿੱਲੀ ਦੇ ਫੁੱਟ ਤੋਂ ਦੋ ਫੁੱਟ ਹੋਰ ਵਧਾ ਦਿੱਤਾ। ਅੱਜ ਵੀ ਜਾ ਕੇ ਮਿੰਤੀ ਕਰ ਸਕਦੇ ਜੇ, ਮੇਰੇ ਹਜ਼ੂਰ ਨੇ ਨੌ ਫੁੱਟ ਉੱਚਾ ਸਰਬ ਉੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਜਿਸ ਕੌਮ ਕੋਲ ਆਪਣਾ ਨਿਸ਼ਾਨ ਹੋਵੇ, ਜਿਸ ਕੌਮ ਕੋਲ ਆਪਣਾ ਨਗਾਰਾ ਹੋਵੇ, ਜਿਸ ਕੌਮ ਕੋਲ ਆਪਣਾ ਤਖਤ ਹੋਵੇ, ਦੁਨੀਆ ਦੀ ਕੋਈ ਤਾਕਤ ਨਹੀਂ ਉਹਨੂੰ ਰੋਕ ਜਾਵੇ, ਉਹ ਕੌਮ ਇਸ ਦੁਨੀਆ ਤੇ ਰਾਜ ਕਰਦੀ ਹੈ। ਤੁਹਾਨੂੰ ਬਾਦਸ਼ਾਹੀ ਤਖਤ ਦਿੱਤਾ, ਜਿੱਥੇ ਮੀਰੀ ਹੈ, ਜਿੱਥੇ ਪੀਰੀ ਹੈ, ਉੱਥੇ ਮੀਰੀ ਵੀ ਦੇ ਦਿੱਤੀ। ਪੀਰੀ ਸਾਹਮਣੇ ਹਰਮੰਦਰ ਸਾਹਿਬ ਹੈ। ਤੇ ਯਾਦ ਰੱਖੋ, ਅਮੀਰੀ ਜਿਹਨੂੰ ਰਾਜਨੀਤੀ ਦੀ ਸਿੱਖ ਕੌਮ ਵਿੱਚ ਮੀਰੀ ਪੀਰੀ ਦੇ ਮਾਲਕ ਨੇ ਸਰਬ ਉੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰ ਦਿੱਤੀ। ਦਾਤੇ ਨੇ ਕਿਹਾ, ਜਿੱਥੇ ਮੇਰਾ ਸਿੱਖ ਮਾਲਾ ਫੇਰੇਗਾ, ਜਿੱਥੇ ਉਹ ਬੰਦਗੀ ਪੀਰੀ ਕਰੇਗਾ, ਉੱਥੇ ਮੇਰੇ ਸਿੱਖ ਨੂੰ ਰਾਜਨੀਤੀ ਵੀ ਹੋਣੀ ਚਾਹੀਦੀ ਹੈ। ਅਸੀਂ ਤਾਂ ਜਾਣਦੇ ਹਾਂ, ਰਾਜਨੀਤੀ ਜਿਹੜਾ ਕਰਦਾ ਉਹ ਗੁਰਦੁਆਰੇ ਨਹੀਂ ਆਉਣਾ ਚਾਹੀਦਾ, ਉਹਨੂੰ ਬੋਲਣਾ ਨਹੀਂ ਚਾਹੀਦਾ। ਤੇ ਗੁਰੂ ਕਾ ਗ੍ਰੰਥੀ ਦੋ ਟਾਈਮ ਰਾਜਨੀਤੀ ਦੀ ਗੱਲ ਕਰਦਾ ਹੈ, ਕਰਦਾ ਹੈ ਨਾ, ਉਹ ਕਹਿੰਦਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹ ਸਿੱਧੀ ਚੇਤਾਵਨੀ ਉਹ ਦਿੱਲੀ ਤੇ ਤਖਤ ਨੂੰ ਹੈ। ਯਾਦ ਰੱਖੋ, ਇਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ। ਦੋ ਤਲਵਾਰਾਂ ਪੈਣੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਜਿਹੜੀ ਪੀਰੀ ਦੀ ਤਲਵਾਰ ਹੈ ਉਹ ਇੱਕ ਰੰਚਕ ਮਾਤਰ ਜਿਹੜੀ ਹੈ ਉਹ ਮੀਰੀ ਦੇ ਨਾਲੋਂ ਵੱਡੀ ਹੈ। ਯਾਦ ਰੱਖਿਓ, ਇੱਕ ਪਾਸੇ ਵੇਖਿਓ, ਜਿਹੜਾ ਅੱਜ ਸਰਬ ਉੱਚ ਅਕਾਲ ਤਖਤ ਦੇ ਸਾਹਮਣੇ ਦੋ ਨਿਸ਼ਾਨ ਝੂਲਦੇ ਨੇ, ਜਿਹੜਾ ਪੀਰੀ ਦਾ ਏ ਉਹ ਉੱਚਾ ਏ ਤੇ ਜਿਹੜਾ ਮੀਰੀ ਦਾ ਉਹ ਥੋੜਾ ਜਿਹਾ ਨੀਵਾਂ ਏ। ਉਹ ਇਸ ਕਰਕੇ ਫਰਕ ਰੱਖਿਆ, ਸਿੱਖਾ ਰਾਜਨੀਤੀ ਵੀ ਕਰਨੀ ਹੈ ਪਰ ਧਰਮ ਨੂੰ ਉੱਚਾ ਰੱਖਣਾ ਹੈ ਤੇ ਰਾਜਨੀਤੀ ਥੱਲੇ ਰੱਖ ਕੇ ਚੱਲਣਾ ਹੈ। ਇਹ ਗੁਰੂ ਦਾ ਸਿਧਾਂਤ ਹੈ। ਮੀਰੀ ਪੀਰੀ ਦਾ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ।
ਗੁਰੂ ਜੀ ਦ੍ਰਿਸ਼ਟ ਤੇਰੀ ਦਾ
ਨਾ ਜਾਣਾ ਦੂਰ ਕੀਤਾ ਤੂੰ ਹੈ ਸਾਡੀਆਂ ਹਰਕਤਾਂ ਕਰਕੇ, ਅਸੀਂ ਤਾਂ ਸਾਹਿਬ ਜਿਉਂਦੇ ਹਾਂ ਜੀ ਤੇਰੀਆਂ ਬਰਕਤਾਂ ਕਰਕੇ।
ਉਹ ਥੱਕੀ ਮਾਰ ਕੇ ਹਾਕਾਂ ਕੇ ਮੋਗਾ ਰਿਸ਼ਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਮਰਦ ਰੋਪਤੀ ਜਾਂਦੀ ਮਰਦ ਦਰੋਪਤੀ ਜਾਂਦੀ ਓ ਜੇ ਨਾ ਬੌੜਦਾ ਪਿਆਰੇ, ਜਿਵੇਂ ਭੀਲਣੀ ਤਾਰੀ ਉਵੇਂ ਆ ਦੌੜਦਾ ਪਿਆਰੇ।
ਬੜਾ ਰੰਗ ਰਾਮ ਤੇ ਚੜਿਆ ਕਥਾ ਵਾਸਿਸ਼ਟ ਤੇਰੀ ਦਾ।
ਹਾਂਜੀ ਮਹਾਂਪੁਰਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਤੇ ਮਾਵਾ ਅਨੁਸਾਰ ਪਰਸੋਂ ਰੋਜ਼ ਤੋਂ ਲੈ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀ ਜੋੜ ਮੇਲੇ ਨੂੰ ਮੁੱਖ ਰੱਖ ਕਰਕੇ। ਆਦਿ ਤੋਂ ਮੱਧ ਅੰਤ ਸੰਪੂਰਨ ਭੋਗ ਪਿਆ। ਭੋਗ ਤੋਂ ਉਪਰੰਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕਰਕੇ ਰਾਗੀਆਂ ਢਾਡੀਆਂ ਸਿੰਘਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਹਰਜਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਨਿਹਾਲ ਕੀਤਾ ਵਾ। ਉਸ ਤੋਂ ਉਪਰੰਤ ਸਾਢੇ ਪੰਜ ਵਜੇ ਦੇ ਤਕਰੀਬ ਗੁਰੂ ਪਾਤਸ਼ਾਹ ਮਹਾਰਾਜ ਦੇ ਹੁਕਮ ਦੇ ਨਾਲ ਕਬੱਡੀ ਦਾ ਮੈਚ ਹੋਇਆ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਨਗਰ ਤੇ ਇਲਾਕੇ ਤੇ। ਇਸ ਮੈਚ ਦੀ ਸੇਵਾ ਪਰਮਜੀਤ ਸਿੰਘ ਪੰਮਾ ਜੋ ਰੁਕਣੇ ਵਾਲਾ ਉਹਨਾਂ ਨੇ ਕੀਤੀ ਆ, ਸਾਰੇ ਪਰਿਵਾਰ ਨੇ ਰਲ ਮਿਲ ਕੇ। ਲੰਗਰਾਂ ਦੀ ਜਿਹੜੀ ਸੇਵਾ ਵਾ ਭਾਈ ਲਖਬੀਰ ਸਿੰਘ ਜੀ ਸਰਪੰਚ ਸਾਹਿਬ, ਲੰਗਰਾਂ ਦੀ ਸੇਵਾ ਉਹਨਾਂ ਕੀਤੀ ਆ। ਸਾਰੇ ਸੰਗਤ ਨੇ ਬੜੇ ਖੁਸ਼ੀ ਦੇ ਨਾਲ, ਬੜੇ ਚਾਵਾਂ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਵਿੱਚ ਆ ਕੇ ਮੱਥਾ ਟੇਕਿਆ, ਸ਼ਰਧਾ ਤੇ ਭਾਵਨਾ ਦੇ ਨਾਲ ਮਾਇਆ ਭੇਜੀ, ਬੇਅੰਤ ਰਸਤਾਂ ਬਸਤਾਂ ਭੇਜੀਆਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮਹਾਰਾਜ ਸਾਰੇ ਨਗਰ ਤੇ ਇਲਾਕੇ ਤੇ ਬੈਕਾਂ ਬਸਤੀਆਂ ਤੇ ਪਾਤਸ਼ਾਹ ਆਪ ਜੀ ਦੀ ਸਤਰ ਸਾਇਆ ਰੱਖਿਓ, ਮਿਹਰ ਕਰਿਓ ਪਾਤਸ਼ਾਹ ਮਹਾਰਾਜ। ਫਸਲ ਵਾੜੀਆਂ ਤੇ ਚੜ੍ਹਦੀਆਂ ਕਲਾ ਰੱਖਣੀਆਂ, ਮਿਹਰਾਂ ਕਰਨੀਆਂ ਮਹਾਰਾਜ। ਪੀਵੋ ਪੌਲ ਖੰਡੇ ਧਾਰ, ਹੋਵੇ ਜਨਮ ਸਹੇਲਾ। ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਮਹਾਰਾਜ ਦਾ ਨਾਮ ਜਪੋ। ਸਾਰੀਆਂ ਸੰਗਤਾਂ ਨੇ ਬੇਅੰਤੀ ਸੇਵਾ ਕੀਤੀ, ਮਹਾਰਾਜ ਕਿਰਪਾ ਕਰੋ। ਜੋ ਜੀਵ ਆਪ ਜੀ ਦੇ ਦਰ ਤੇ ਆਵੇ, ਰਾਜੀ ਪ੍ਰਸੰਨ ਜਾਵੇ, ਸੁੱਖ ਹੋਵੇ, ਨਾਮ ਚਿਤ ਆਵੇ। ਨਾਨਕ ਨਾਮ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੋਲਾਂ ਤਰੀਕ ਤੋਂ ਜੋ ਅਖੰਡ ਪਾਠ ਆਰੰਭ ਹੋਏ ਸਨ, ਅੱਜ ਸੰਪੂਰਨ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਰਾਗੀ ਢਾਡੀਆਂ ਨੇ ਕੀਰਤਨ ਦਰਬਾਰ ਲਾਏ, ਸੰਗਤਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਉਸ ਤੋਂ ਬਾਅਦ ਕਬੱਡੀ ਦੇ ਮੈਚ ਹੋਏ ਨੇ। ਬਹੁਤ ਵਧੀਆ ਸੰਗਤ ਨੇ ਜੋ ਉਪਰਾਲਾ ਕੀਤਾ, ਸੰਗਤ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ, ਬੜੀ ਧੂਮ ਧਾਮ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜੋੜ ਮੇਲੇ ਮਨਾਏ ਗਏ ਹਨ। ਬਹੁਤ ਵਧੀਆ ਸੰਗਤ ਨੇ ਉਪਰਾਲਾ ਕੀਤਾ ਔਰ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਹਟਾਉਣ ਨੂੰ ਜੋ ਕਿ ਵਧੀਆ ਮੈਸੇਜ ਦਿੱਤਾ, ਕਬੱਡੀ ਦਾ ਮੈਚ ਕਰਵਾਇਆ ਗਿਆ। ਔਰ ਮੈਂ ਧੰਨਵਾਦ ਕਰਦਾ ਹਾਂ ਮੀਡੀਆ ਵੀਰ ਦਾ, Sadi Dharti Sade Lok, ਜਿਨ੍ਹਾਂ ਨੇ ਸਾਰਾ ਦਿਨ ਲਾਈਵ ਚਲਾ ਕੇ ਦੂਰ ਦੁਰੇਡੇ ਤੋਂ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਜੋ ਕਿ ਹਰ ਜਸ ਸੁਣਾ ਕੇ ਨਿਹਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।